ਸਤਿ ਸ਼੍ਰੀ ਅਕਾਲ ਜੀ, Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਜੀ ਅੱਜ ਗੁਰਦੁਆਰਾ ਸਾਹਿਬ ਸ੍ਰੀ ਸੰਗਤਸਰ ਸਾਹਿਬ, ਜੋ ਕਿ ਪਿੰਡ ਨਿਹੋਲਕਾ ਦੇ ਵਿੱਚ ਹੈ, ਜਿੱਥੇ ਕਿ ਅੱਜ ਬਸੰਤ ਪੰਚਮੀ ਦੇ ਮੌਕੇ ਤੇ ਅੱਜ ਹਜ਼ਾਰਾਂ ਸੰਗਤਾਂ ਇੱਥੇ ਪਹੁੰਚੀਆਂ ਤੇ ਆਓ ਗੱਲ ਕਰਦੇ ਹਾਂ ਸੰਗਤਾਂ ਦੇ।
ਅਸੀਂ ਮੌਜੂਦ ਹਾਂ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ, ਜਿੱਥੇ ਸਵਰਗਵਾਸੀ ਬਾਬਾ ਅਜੀਤ ਸਿੰਘ ਜੀ ਪਰਿਵਾਰ ਵਿਛੋੜੇ ਵਾਲੇ, ਜਿਨ੍ਹਾਂ ਦਾ ਜੱਦੀ ਪਿੰਡ ਨਿਹੋਲਕਾ ਹੈ, ਉਹਨਾਂ ਦੇ ਪਵਿੱਤਰ ਕਰਕਰਮਾਂ ਦੇ ਨਾਲ ਸੰਗਤ ਦੇ ਸਹਿਯੋਗ ਨਾਲ ਬੜੀ ਦੇਰ ਤੋਂ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਹੈ। ਸੋ ਹਰ ਸਾਲ ਦੀ ਤਰ੍ਹਾਂ ਸੰਗਤਸਰ ਵਿਖੇ ਜੋ ਬਸੰਤ ਪੰਚਮੀ ਦੇ ਸਾਲਾਨਾ ਸਮਾਗਮ ਕਰਾਏ ਜਾਂਦੇ ਨੇ, ਸੋ ਇਸ ਸਾਲ ਵੀ ਜੋ ਸਾਲਾਨਾ ਸਮਾਗਮ ਹੈ ਉਹ ਆਯੋਜਿਤ ਕੀਤਾ ਜਾ ਰਿਹਾ ਹੈ। ਉਹ ਸਾਡੇ ਨਾਲ ਮੌਜੂਦ ਰਹਿਣਗੇ ਸਰਦਾਰ ਗੁਰਮੀਤ ਸਿੰਘ ਜੀ। ਸੋ ਬਾਈ ਗੁਰਮੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਕੀ ਕਹਿਣਾ ਚਾਹੋਗੇ, ਸਾਲਾਨਾ ਸਮਾਗਮ ਦੇ ਵਿੱਚ ਸੰਗਤਾਂ ਦੂਰੋਂ ਦਰਾਡੇ ਤੋਂ ਪਹੁੰਚ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਪਰਿਵਾਰ ਵਿਛੋੜੇ ਵਾਲੇ, ਜੋ ਸਾਡੇ ਨਗਰ ਦੇ ਜੰਮਪਲ ਸਨ, ਮੇਰਾ ਨਗਰ ਵੀ ਨਿਹੋਲਕਾ ਹੀ ਹੈ। ਉੱਨੀ ਸੌ ਉਣਹੱਤਰ ਦੇ ਵਿੱਚ ਇਹ ਜੋੜ ਮੇਲਾ ਸ਼ੁਰੂ ਕੀਤਾ ਗਿਆ ਸੀ ਤੇ ਲਗਾਤਾਰ ਨਿਰੰਤਰ ਕਦੇ ਕੋਈ ਰੁਕਾਵਟ ਨਹੀਂ ਪਈ, ਇਹ ਜੋੜ ਮੇਲਾ ਚੱਲਦਾ ਆ ਰਿਹਾ। ਤੇ ਇਸ ਵਕਤ ਵੀ ਗੁਰਦੁਆਰਾ ਸੰਗਤਸਰ ਵਿਖੇ, ਇਹ ਇਲਾਕੇ ਦਾ ਗੁਰਦੁਆਰਾ ਨਾ ਕਿ ਪਿੰਡ ਦਾ, ਤੇ ਇਸ ਗੁਰੂ ਮਹਾਰਾਜ ਦਾ ਗੁਰਪੁਰਬ ਜੋ ਹੈਗਾ ਵਿਵਾਹ ਪੁਰਬ ਆ, ਖੁਸ਼ੀਆਂ ਦਾ ਤਿਉਹਾਰ ਆ, ਸੇ ਸੰਗਤਾਂ ਨੂੰ ਪਹਿਲਾਂ ਹੀ ਉਡੀਕ ਰਹਿੰਦੀ ਆ ਵੀ ਅਸੀਂ ਇਹ ਗੁਰਪੁਰਬ ਨੂੰ ਬਹੁਤ ਉਤਸ਼ਾਹ ਦੇ ਨਾਲ ਮਨਾਉਣਾ। ਇੱਕੀ ਤਰੀਕ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਸੀ ਤੇ ਅੱਜ ਸਮਾਪਤੀ ਹੋਈ ਆ, ਉਪਰੰਤ ਭੋਗ ਤੇ ਬਾਅਦ ਦੀਵਾਨ ਸਜੇ ਹੋਏ ਹਨ ਤੇ ਸੰਗਤਾਂ ਦੂਰ ਦਰਾਜ਼ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਜਿਹਨੇ ਜੁੜੀਆਂ ਹੋਈਆਂ, ਤੇ ਇਹ ਬਹੁਤ ਹੀ ਧੂਮ ਧਾਮ ਦੇ ਨਾਲ ਜੋੜ ਮੇਲਾ ਮਨਾਇਆ ਜਾ ਰਿਹਾ।
ਸੋ ਇਸ ਚੈਨਲ ਤੋਂ ਤੁਹਾਨੂੰ, ਜਿਹੜੇ ਚੈਨਲ ਸਾਡੇ ਤੁਹਾਨੂੰ ਕਵਰ ਕਰ ਰਹੇ ਨੇ ਦੁਨੀਆ ਭਰ ਦੇ ਵਿੱਚ, ਇਹਨਾਂ ਚੈਨਲਾਂ ਨੇ ਤੁਹਾਡੀ ਜਿਹੜੀ ਇਹ ਜੋ ਪ੍ਰੋਗਰਾਮ ਹੈ ਉਸ ਨੂੰ ਪਹੁੰਚਾਉਣਾ ਹੈ ਸੋ ਆਮ ਸੰਗਤ ਨੂੰ, ਆਮ ਆਵਾਮ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਜੀ। ਸੇਵਾ ਔਰ ਜੋ ਸਿੱਖੀ ਦਾ ਇੱਕ ਬਹੁਤ ਬੜਾ ਸਿਧਾਂਤ ਹੈ ਸੇਵਾ, ਗੁਰੂਆਂ ਨੇ ਵੀ ਸੇਵਾ ਬਾਰੇ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਜੋ ਆਮ ਕਥਾ ਕਹਾਣੀਆਂ ਉਹਨਾਂ ਵਿੱਚ ਸੇਵਾ ਨੂੰ ਉੱਤਮ ਮੰਨਿਆ ਗਿਆ। ਸੋ ਇਹ ਇੱਕ ਇਹੋ ਜਿਹਾ ਦਰ ਹੈ ਜਿੱਥੇ ਸੇਵਾ ਕਰਕੇ ਬੰਦਾ ਹਮੇਸ਼ਾ ਸਫਲ ਹੀ ਹੋਇਆ, ਕਿਉਂਕਿ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾਇ। ਸੋ ਸੇਵਾ ਗੁਰੂ ਘਰ ਦੀ, ਭਾਵੇਂ ਉਹ ਜੋੜੇ ਸਾਂਭਣ ਦੀ ਹੈ, ਚਾਹੇ ਬਰਤਨ ਮਾਂਜਣ ਦੀ ਆ, ਸੰਗਤ ਦੀ ਸੇਵਾ ਸਮੁੱਚੇ ਤੌਰ ਤੇ ਉਹ ਕਰਨੀ ਚਾਹੀਦੀ ਆ ਤੇ ਸਿਧਾਂਤ ਨੂੰ ਪਰਪੱਕ ਆਪਣੀ ਜ਼ਿੰਦਗੀ ਦੇ ਵਿੱਚ ਉਤਾਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਸੇ ਨੇ?
ਬੀਜਿਆ ਗਿਆ ਉਹਨੇ ਫਲ ਦੇ ਦੇਣਾ ਹੈ, ਉਹ ਇੱਕ ਦਿਨ ਫਲ ਦੇ ਜਾਵੇਗਾ। ਇਸ ਕਰਕੇ ਸਾਧ ਸੰਗਤ ਜਿਹੜਾ ਸੋਤੇ ਸਿੱਧ ਕਿਤੇ ਬੀਜਿਆ ਗਿਆ ਉਹਨੇ ਫਲ ਦੇਣਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਕੀ ਹੈ? ਕਲਯੁਗ ਦੇ ਵਿੱਚ ਸਭ ਤੋਂ ਵੱਡਾ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਣ ਦਾ ਪੁੰਨ ਹੈ, ਜਿਹੜਾ ਆਪ ਜੀ ਕਰ ਰਹੇ ਹੋ, ਜਿਹੜਾ ਇਸ ਵਿੱਚ ਸਤ ਸਤ ਸੰਗਤ ਦੇ ਵਿੱਚ ਜੁੜ ਕਰਕੇ ਕਰ ਰਹੇ ਹੋ। ਆਗ ਮੱਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ, ਜਨਮ ਕਰਮ ਮਲ ਉਤਰੈ। ਫਲ ਕਿੱਡਾ ਹੈ? ਜਨਮਾਂ ਜਨਮਾਂ ਦੇ ਕੀਤੇ ਹੋਏ ਮਾੜੇ ਕਰਮਾਂ ਦਾ ਜਿਹੜਾ ਦੋਸ਼ ਲੱਗਿਆ ਹੋਇਆ ਹੈ, ਸਤ ਸੰਗਤ ਦੇ ਵਿੱਚ ਆ ਕੇ ਉਤਰ ਜਾਂਦਾ ਹੈ। ਆਹ ਫਲ ਹੈ, ਜਨਮ ਕਰਮ ਮਲ ਉਤਰੈ। ਜਨਮਾਂ ਜਨਮਾਂ ਦੇ ਕੀਤੇ ਮਾੜੇ ਕਰਮਾਂ ਦੇ ਸਾਧ ਸੰਗਤ ਜਿਹੜੇ ਦਾਗ ਲੱਗੇ ਹੋਏ ਨੇ, ਉਹ ਸਤ ਸੰਗਤ ਦੇ ਵਿੱਚ ਧੋਤੇ ਜਾਣੇ ਨੇ। ਗੁਰੂ ਨਾਨਕ ਮਹਾਰਾਜ ਨੇ ਇਸ ਕਰਕੇ ਕਿਹਾ ਹੈ, ਉਹ ਤੇਰੀ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਹੈ, ਨਾਮ ਨਾਲ ਧੋ ਲੈ ਬੰਦਿਆ। ਪਾਪਾਂ ਦੇ ਨਾਲ ਭਰ ਗਈ ਹੈ, ਨਾਮ ਨਾਲ ਧੋ ਲੈ ਬੰਦਿਆ।
ਤੇਰੀ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਏ, ਨਾਮ ਨਾਲ ਧੋ ਲੈ ਬੰਦਿਆ। ਤੇਰੀ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਏ, ਨਾਮ ਨਾਲ ਧੋ ਲੈ ਬੰਦਿਆ। ਨਾਲ ਭਰ ਗਈ ਏ, ਨਾਮ ਨਾਲ ਧੋ ਲੈ ਬੰਦਿਆ। ਤੇਰੀ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਏ, ਨਾਮ ਨਾਲ ਧੋ ਲੈ ਬੰਦਿਆ।
ਉਹ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਹੈ, ਨਾਮ ਨਾਲ ਧੋ ਲੈ ਬੰਦਿਆ। ਤੇਰੀ ਮੱਤ ਤਾਂ ਪਾਪਾਂ ਦੇ ਨਾਲ ਭਰ ਗਈ ਹੈ, ਨਾਮ ਨਾਲ ਧੋ ਲੈ ਬੰਦਿਆ।
ਨਾਮ ਨਾਲ ਧੋ ਲੈ ਬੰਦਿਆ, ਨਾਮ ਨਾਲ ਧੋ ਲੈ ਬੰਦਿਆ, ਨਾਮ ਨਾਲ ਧੋ ਲੈ ਬੰਦਿਆ, ਨਾਮ ਨਾਲ ਧੋ ਲੈ ਬੰਦਿਆ।
ਆਪਣੇ ਤੋਂ।
ਖਡਾਉਣਾ ਜਾਣਿਆ, ਲੋਕਾਂ ਨੇ ਰਾਮ ਨੂੰ ਚੜਾਉਣਾ ਜਾਣਿਆ, ਲੋਕਾਂ ਨੇ ਰਾਮ ਨੂੰ ਖਡਾਉਣਾ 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 ਜਾਣਿਆ। ਕਰਦੇ ਨਾ ਬਾਣੀ ਦੀ ਪੈ ਗਈ ਦੁਨੀਆ, ਕਰਦੇ ਨਾ ਬਾਣੀ ਦੀ ਕਰਮਾਂ ਵਿੱਚ ਪੈ ਗਈ ਦੁਨੀਆ।